ਇੱਥੇ ਭਾਜਪੀ ਵਾਲੇ ਵੀ ਆਏ ਹੁਣ 2-4 ਮੈਂ ਉਹਨਾਂ ਨੂੰ ਬੇਨਤੀ ਕਰਦਾ ਜੀ ਪ੍ਰਧਾਨ ਮੰਤਰੀ ਨੂੰ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ 1600 ਕਰੋੜ ਰੁਪਏ ਕਹਿ ਕੇ ਗਏ ਸੀ ਉਹ ਚ 1 ਰੁਪਈਆ ਤਾਂ ਦੇ ਦਿਓ ਪਹਿਲਾਂ ਪਹਿਲਾ 1 ਰੁਪਈਆ ਜਾਰੀ ਕਰ ਦਿਓ ਚਲੋ ਬਾਅਦ ਚ ਦੇਖ ਲਾਂਗੇ ਇਹ ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਰਸਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ ਚਲੋ ਸੰਕਟ ਵੇਲੇ ਪੰਜਾਬੀ ਆਪ ਆਪ ਦਾ ਪ੍ਰਬੰਧ ਕਰ ਲੈਣਗੇ ਘਟੂ ਘਟ ਸਾਡੀਆਂ ਕੁਰਬਾਨੀਆਂ ਵਾਲੇ ਦਿਨ ਤਾਂ ਆ ਜਾਂਦੇ ਅਸੀਂ ਉੱਥੇ ਸਾਰੇ ਇਹਨਾਂ ਨੂੰ ਬਲਾ ਬਲਾਵਾ ਭੇਜਿਆ ਕਿ ਆ ਜਾਓ ਕੋਈ ਨਹੀਂ ਆਇਆ ਬੀਜੇਪੀ ਵਾਲਾ ਨਾ ਕੋਈ ਆਉਣ ਦਿੱਤਾ ਉਹਨਾਂ ਨੇ ਅਸੀਂ ਉਹਨਾਂ ਉਹਨਾਂ ਪਿੱਛੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਆਪ ਆਏ ਹੀ ਨਹੀਂ ਕੋਈ ਗੱਲ ਨਹੀਂ ਪ੍ਰਮਾਤਮਾ ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਿਹਾ ਕਹਿੰਦੇ ਆਏ ਨਹੀਂ ਮੈਂ ਕਿਹਾ ਨਾ ਕਹਿੰਦਾ ਪ੍ਰਮਾਤਮਾ ਹਰੇਕ ਨੂੰ ਇਹ ਵਡਭਾਗ ਨਹੀਂ ਦਿੰਦਾ ਸੇਵਾ ਕਰਨ ਦੇ ਇਹ ਕਿਸੇ ਕਿਸੇ ਤੋਂ ਕੰਮ ਲੈਂਦਾ ਉਹਨਾਂ ਦੀ ਕਿਸਮਤ ਵਿੱਚ ਹੈ ਨਹੀਂ ਸੀ ਮੈਂ ਤਾਂ ਇਹ ਕਹਿ ਸਕਦਾ ਹੋਰ ਮੈਂ ਕੀ ਕਹਿ ਸਕਦਾ ਹਾਂ ਪਰ ਦੇਸ਼ ਦਾ ਹਿੱਸਾ ਹੈ ਪੰਜਾਬ ਆਹ ਹੜ੍ਹਾਂ ਦੇ ਬਾਵਜੂਦ ਜਦੋਂ 5 ਲੱਖ ਏਕੜ ਸਾਡਾ ਬਰਬਾਦ ਹੋ ਗਿਆ ਫਸਲਾਂ ਦਰਿਆ ਸਾਡੀਆਂ ਜ਼ਮੀਨਾਂ ਹੀ ਲੈ ਗਿਆ ਰੋੜ ਕੇ ਇਹਦੇ ਬਾਵਜੂਦ ਵੀ 150 ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡਵਾਲ ਦੇ ਵਿੱਚ ਭਾਰਤ ਨੂੰ ਦੇ ਰਹੇ ਹਾਂ ਜੀ 150 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਸਵਾ 100 ਲੱਖ ਮੀਟਰ ਕਟਨ ਅਸੀਂ ਇਹਨੇ ਸੰਕਟਾਂ ਦੇ ਬਾਵਜੂਦ ਵੀ ਦੇਸ਼ ਦਾ ਢਿੱਡ ਪਰ ਰਹੇ ਆ 90% ਸਾਡੀਆਂ ਕੁਰਬਾਨੀਆਂ ਔਰੋ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫੇਰ ਕੁਰਬਾਨੀਆਂ ਲਈ ਖੜੇ ਆ ਕਦੇ ਸਾਡਾ ਚੰਡੀਗੜ੍ਹ ਦੇ ਹਮਲਾ ਕਰ ਦਿੰਦੇ ਆ ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ ਕਦੇ ਕਹਿੰਦੇ ਬੀਬੀਐਮਬੀ ਸਾਡੀ ਐ ਕਦੇ ਕਹਿੰਦੇ 26 ਜਨਵਰੀ 15 ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ ਮੈਂ ਹੈਰਾਨ ਆ ਵੀ ਕਾਹਦਾ ਦੁਸ਼ਮਣੀ ਕਾਦੀ ਹੈ ਸਾਡੇ ਪੰਜਾਬੀਆਂ ਨਾਲ ਬੋਟੇ ਹੀ ਨਹੀਂ ਪਾਉਂਦੇ ਨਾ ਹੋਰ ਕੀ ਹੈ ਨਹੀਂ ਪਾਉਂਦੇ ਇਹ ਕਿਹੜੀ ਗੱਲ ਹੈ ਉਹ ਗੁਲਦਸਤਾ ਮੈਂ ਕਹਿਣਾ ਚਾਹੁੰਨਾ ਕੇਂਦਰ ਸਰਕਾਰ ਨੂੰ ਖਾਸ ਤੌਰ ਤੇ ਬੀਜੇਪੀ ਵਾਲਿਆਂ ਨੂੰ ਕੇ ਗੁਲਦਸਤਾ ਉਹੀ ਵਧੀਆ ਲੱਗਦਾ ਜੀ ਜਿਹਚ ਹਰੇਕ ਰੰਗ ਦਾ ਫੁੱਲ ਹੋਵੇ ਹਰੇਕ ਸੁਗੰਧ ਦਾ ਫੁੱਲ ਹੋਵੇ ਤੁਸੀਂ ਚਾਹੁੰਦੇ ਹੋ ਗੁਲਦਸਤੇ ਜੀ ਕੋਈ ਰੰਗ ਦੇ ਫੁੱਲ ਹੋਣ ਇਹ ਚੱਲਣਾ ਨਹੀਂ ਪੰਜਾਬ ਦਾ ਰੰਗ ਹਮੇਸ਼ਾ ਲੱਗ ਰਿਹਾ ਹੈ ਪੰਜਾਬ ਦੀ ਸੁਗੰਧ ਹਮੇਸ਼ਾ ਲੱਗ ਰਹੀ ਹੈ ਰਹੂਗੀ ਤੁਸੀਂ ਸਾਨੂੰ ਨਾ ਤੇ ਰੰਗਾਂ ਚ ਰੰਗਣ ਦੀ ਕੋਸ਼ਿਸ਼ ਕਰੋ ਸਾਡੀ ਆਪਣੀ ਸੋਚ ਹੈ ਸਾਡਾ ਆਪਣਾ ਸਿਧਾਂਤ ਹੈ ਸੋ ਇਸ ਕਰਕੇ ਮੈਂ ਬਹੁਤ ਜ਼ਿਆਦਾ ਧੰਨਵਾਦ ਇਸ ਕੱਲੇ ਕਰਦਾ ਕਿ ਲੋਕਾਂ ਨੇ ਸਬਰ ਰੱਖਿਆ ਔਰ ਲੋਕਾਂ ਨੇ ਜੋ ਕਿਹਾ ਕਿ ਸਾਨੂੰ ਆ ਚਾਹੀਦਾ ਹੁਣ ਸਾਨੂੰ ਆ ਚਾਹੀਦਾ ਕੋਸ਼ਿਸ਼ ਅਸੀਂ ਕੀਤੀ ਕਿ ਕਿੱਥੇ ਕਿੱਥੇ ਤੱਕ ਪਹੁੰਚਾਈਏ ਇੱਕ ਦੋ ਪੁਲ ਨੇ ਜਿਹੜੇ ਟੁੱਟ ਗਏ ਖਾਸ ਤੌਰ ਤੇ ਉਹ ਪੋੜ ਜਿਹੜੇ ਖਾਸ ਸੀਗੇ ਜਿਹੜੇ ਪਰਲੇ ਪਾਸੇ ਉੱਥੇ ਪਿੰਡ ਵੀ ਨੇ ਉਹਨਾਂ ਦਾ ਵੀ ਅਸੀਂ ਦੁਬਾਰੇ ਬਣਾਉਣ ਦਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ ਸਕੂਲਾਂ ਦਾ ਨੁਕਸਾਨ ਹੋਇਆ ਬਿਜਲੀ ਦੇ ਗ੍ਰਿਡ ਖੰਭਿਆਂ ਦਾ ਨੁਕਸਾਨ ਹੋਇਆ 13800 ਕਰੋੜ ਰੁਪਏ ਦਾ ਨੁਕਸਾਨ ਦਾ ਜਾਇਜ਼ਾ ਅਸੀਂ ਲਿਖ ਕੇ ਭੇਜਤਾ ਕੇਂਦਰ ਨੂੰ ਨਹੀਂ ਤਾਂ ਅਸੀਂ ਆਪਰੇ ਵੱਲੋਂ ਤਾਂ ਪੂਰਾ ਕਰ ਹੀ ਰਹੇ ਆ ਅਸੀਂ ਨਹੀਂ ਹਟਦੇ ਜਿਉਂ ਜਿਉਂ ਆਈ ਜਾਣਗੇ ਅਸੀਂ ਤੁਹਾਡੇ ਵੱਲ ਖਜ਼ਾਨੇ ਦਾ ਮੂੰਹ ਖੋਲੀ ਜਾਵਾਂਗੇ ਪਰ ਜਿਹੜੇ ਮੰਤਰੀ ਸਾਹਿਬਾਨ ਇੱਥੇ ਆਉਂਦੇ ਸੀ ਹਰ ਰੋਜ਼ ਅੱਜ ਵੀ ਆਏ ਹੋਏ ਮੇਰੇ ਖਾਲੇ ਖੇਤੀ ਮੰਤਰੀ ਅੰਮ੍ਰਿਤਸਰ ਉਹ ਆ ਕੇ ਇੱਥੇ ਥੋੜਾ ਜਿਹਾ ਪਜਾਮਾ ਜ ਤਾਂ ਚੱਕ ਕੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਸੀ ਕਹਿੰਦੇ ਸੀ ਦਿੱਲੀ ਜਾ ਕੇ ਰਿਪੋਰਟ ਦੇਵਾਂਗੇ ਪਤਾ ਨਹੀਂ ਕਿਹੜੀ ਰਿਪੋਰਟ ਦਿੱਤੀ ਅਜੇ ਤੱਕ ਤਾਂ ਦਿੱਲੀ ਤੋਂ ਕੋਈ ਰਿਪੋਰਟ ਆਈ ਨਹੀਂ ਮੇਰੇ ਕੋਲੇ ਕਿ ਭਾਈ ਆ ਸਾਡੇ ਮੰਤਰੀ ਨੇ ਦੱਸਿਆ ਸੀ ਤੇ ਆ ਲੈ ਲਓ ਬਲਕਿ ਜਿਹੜੀਆਂ ਸਕੀਮਾਂ ਦਾ ਪੈਸਾ ਵੈਸੀ ਆਉਣਾ ਸੀ ਜੇ ਹੜ ਨਾਂ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਆ ਉਹਨਾਂ ਸਕੀਮਾਂ ਦਾ ਉਹਨਾਂ ਸਕੀਮਾਂ ਦਾ ਪੈਸਾ ਹੀ ਕਹੀ ਜਾਂਦੇ ਇਹਨੂੰ ਹੁਣ ਤੁਸੀਂ 1600 ਕਰੋੜ ਚੋਂ ਕੱਟ ਲਓ ਲੈ ਉਹ ਤਾਂ ਉਹ ਵੀ ਆਉਣਾ ਸੀਗਾ ਜੀ ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ ਅੱਛਾ ਕੱਲਾ ਆਪਣਾ ਨਹੀਂ ਅ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ ਸੀ ਹਿਮਾਚਲ ਵਾਲਾ ਵੀ ਇਹੀ ਰੋਣਾ ਰੋਂਦਾ ਸੀ ਕਹਿੰਦਾ ਸਾਡੇ ਤਾਂ ਆਪ ਨਹੀਂ ਆਏ 1500 ਕਰੋੜ ਮੈਂ ਕਿਹਾ ਸਾਡੇ ਕਿਹੜਾ ਆ ਗਿਆ 1600 ਕਰੋੜ ਜੁਮਲੇ ਹੀ ਕਰਗੇ ਜੁਮਲੇ ਛੱਡ ਓਵੇਂ ਜਵੇਂ ਜਿਵੇਂ ਆਪਣਾ 15-15 ਲੱਖ ਆ ਗਿਆ ਹਰੇਕ ਦਾ ਉਮੀ ਆ ਗਏ ਸੋ ਵੀਰੋ ਰਾਜਾ ਉਹ ਹੁੰਦਾ ਕਵੇ ਭਾਵੇਂ ਘੱਟ ਪਰ ਕਰਕੇ ਦਿਖਾਵੇ ਉਹ ਗੱਲ ਕਵੇ ਹੀ ਨਾ ਹੋ ਉਹ ਗੱਲ ਕਵੇ ਹੀ ਨਾ ਜਿਹੜੀ ਨਹੀਂ ਕਰ ਸਕਦਾ ਜਨਤਾ ਸਬਰ ਕਰ ਲੈਂਦੀ ਹੈ ਅਸੀਂ ਗਰੰਟੀਆਂ ਪੂਰੀਆਂ ਕਰ ਰਹੇ ਹਾਂ 5 ਸਾਲ ਦੀ ਵਾਸਤੇ ਗਰੰਟੀਆਂ ਦਾ ਮੈਨੀਫੈਸਟੋ ਜਾਰੀ ਹੁੰਦਾ ਹੈ ਪੂਰੀਆਂ ਕਰ ਰਹੇ ਹਾਂ ਕਈ ਤਾਂ ਅਜੇ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਈਆਂ ਵੀ ਨਹੀਂ ਸੀ ਟੋਲ ਪਲਾਜੇ ਬੰਦ ਕਰਨ ਵਾਸਤੇ ਅਸੀਂ ਕੁਝ ਨਹੀਂ ਲਿਖਿਆ ਸੀ 18 ਤੋਂ ਜ਼ਿਆਦਾ ਟੋਲ ਪਲਾਜੇ ਬੰਦ ਕਰਤੇ 64 65 ਲੱਖ ਰੁਪਈਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਪੰਜਾਬੀਆਂ ਦਾ ਆ ਟੋਲ ਪਲਾਜਿਆਂ ਦਾ ਲਾਇਕ ਹੀ ਨਹੀਂ ਸੀ ਆ ਥੋੜੇ ਵਾਲਿਆਂ ਨਹੀਂ ਜਦੋਂ ਪੀ ਡਬਲਯੂ ਡੀ ਮਿਨਿਸਟਰ ਹੁੰਦਾ ਸੀ ਇਹ ਆਪ ਇਸ ਕੋਟਾਂਲੇ ਉਹ ਜਿਹੜੇ ਇੱਕੋ ਘਰ ਚ ਦੋ 파ਟੇ ਰਹਿੰਦੀਆਂ ਨੇ ਕਾਦੀਆਂ ਹੁਣ ਤਾਂ ਸਮਝ ਗਏ ਕਿ ਨਾਂ ਦੱਸਾਂ ਉਹਨੂੰ ਉਹਨਾਂ ਨੇ ਕੀ ਕਰਨਾ ਜੀ ਉਹ ਪਹਿਲੇ ਦਿਨੋਂ ਹੀ ਪਹਿਲੇ ਦਿਨ ਹੀ ਉਹਨਾਂ ਨੇ ਲੋਕਾਂ ਦੇ ਖੂਨ ਨਾਲ ਹੀ ਖੇਡੇ ਨੇ ਉਹ ਖੂਨ ਨਾਲ ਹੀ ਖੇਡਦੇ ਆ ਬਸ ਉਹਨਾਂ ਤੋਂ ਕੋਈ ਉਮੀਦ ਨਾ ਰੱਖਿਓ ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ ਪਰਨਤਾਰ ਨਾ ਬਾਦ ਸੈਮੀਫਾਈਨ ਤੋਂ ਬਾਅਦ ਮੈਨੂੰ ਕਹਿੰਦੇ ਸੈਮੀਫਾਈਨ ਤੋਂ ਬਾਅਦ ਕਿੱਥੇ ਨੇ ਉਹ ਮੈਂ ਕਿਹਾ ਸੈਮੀਫਾਈਨ ਤੋਂ ਬਾਅਦ ਜਿੱਥੇ ਟੀਮ ਹੁੰਦੀ ਹੈ ਜਿਹੜੀ ਟੀਮ ਸੈਮੀਫਾਈਨ ਹਾਰ ਜੇ ਉਹ ਫਿਰ ਵਾਪਸ ਆ ਜਾਂਦੀ ਬਾਦ ਕਰੇ ਉਹ ਚਲੇ ਗਏ ਮੈਂ ਕਿਆ ਕਰੇ ਚਲੇ ਗਏ ਤਾਂ ਸੈਮੀਫਾਈਨ ਖੇਡ ਕੇ ਟੀਮਾਂ ਤਾਂ ਉਹੀ ਰਹਿਣਗੇ ਜਿਨ੍ਹਾਂ ਨੇ ਫਾਈਨਲ ਖੇਡਣਾ ਹੈ ਸੋ ਇਸ ਕਰਕੇ ਵੀਰੋ ਇਹਨਾਂ ਤੋਂ ਬਚਿਓ ਤੁਸੀਂ ਬਹੁਤ ਚਿਰ ਇਹਨਾਂ ਨੂੰ ਪਰਖ ਲਿਆ ਦੇਖ ਲਿਆ ਇਹਨਾਂ ਤਲਾਂ ਚ ਤੇਲ ਹੈ ਨਹੀਂ ਜੇ ਕੋਈ ਇਹਨਾਂ ਕੋਲ ਤਵੀਤ ਹੁੰਦਾ ਹੁਣ ਨੂੰ ਡੌਲਿਆਂ ਤੇ ਬੰਨ ਦਿੰਦੇ ਇਹ ਇਹਨਾਂ ਕੋਲ ਹੈ ਨਹੀਂ ਕੁਝ ਇਨਾਂ ਕੋਲੇ ਹੈ ਨਹੀਂ ਇਹਨਾਂ ਨੇ ਆਪਦੇ ਹੀ ਟੱਡ ਭਰਨੇ ਆ ਉਹ ਕਾਲੀਦਲ ਉਹਨਾਂ ਦਾ ਚਾਰਨੁਕਾਤੀ ਪ੍ਰੋਗਰਾਮ ਹੈ ਸਿੱਧਾ ਹੀ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਇੱਥੇ ਨਿਪਟ ਜਾਂਦਾ ਕੰਮ ਉਹਨਾਂ ਦਾ ਉਹਨਾਂ ਦਾ ਚਾਰਨੁਕਾਤੀ ਪ੍ਰੋਗਰਾਮ ਹੈ ਹੋਰ ਕੋਈ ਪ੍ਰੋਗਰਾਮ ਹੀ ਹੈ ਨਹੀਂ ਬਾਕੀ ਲੋਕ ਜਾਨ ਟੱਠੇ ਖੂਚ ਜਿੱਥੇ ਮਰ ਜੀ ਜਾਣ ਸਾਡਾ ਚਾਰਨੁਕਾਤੀ ਪ੍ਰੋਗਰਾਮ ਹੈ ਬਸ ਤੇ ਹੁਣ ਭਤੀਜਾ ਕਿਸੇ ਹੋਰ ਪਾਰਟੀ ਚ ਜੀਜਾ ਨਾਬੇ ਸਾਲਾ ਨਾਬੇ ਫਿਰਦਾ ਖਿੰਡਿਆਂ ਜਾ ਫਿਰਦਾ ਪਰਿਵਾਰ ਹੁਣ ਦੇਖਦੇ ਆ ਕੀ ਕਹਿੰਦਾ ਉਹ ਨੁਕਸ ਕੱਢਣ ਨੂੰ ਹੀ ਬਸ ਜੰਮੇ ਬਸ 24 ਘੰਟੇ ਇਸੇ ਗੱਲ ਚ ਨੋ ਭਗਵਾਨ ਤੁਮਾਨ ਭਗਵਾਨ ਤੁਮਾਨ ਭਗਵਾਨ ਤੁਮਾਨ ਭਗਵਾਨ ਤੁਮਾਨ ਬਸ ਆਹੀ ਕੰਮ ਤੇ ਲੱਗੇ ਪਰ ਜਿੰਨੇ ਜਰ ਤੁਸੀਂ ਮੇਰੇ ਨਾਲ ਹੋ ਉਹ ਪਰਦਾ ਖੋਲਿਆ ਦੇਖੋ ਸੜਕ ਤੇ ਕਿਵੇਂ ਲੋਕ ਖੜੇ ਪਿੱਛੇ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਉਹਨਾਂ ਚਿਰ ਜੋ ਮਰਜ਼ੀ ਕਹੀ ਜਾਣ ਮੈਨੂੰ ਕੋਈ ਪਰਵਾਹ ਨਹੀਂ ਮੈਂ ਕੰਮ ਹੀ ਕਰਦਾ ਰਹੂੰਗਾ ਮੈਂ ਤਾਂ ਪਬਲਿਕ ਦੇ ਲੇਖੇ ਲੱਗੇ ਹੋਇਆ ਹੁਣ ਉਹਨਾਂ ਦੀ ਰਾਜਨੀਤੀ ਤਾਂ ਲੋਕਾਂ ਨੂੰ ਹੁਣ ਸਮਝ ਆਈ ਜਾਂਦੀ ਹੈ ਸੋਸ਼ਲ ਮੀਡੀਆ ਦਾ ਜਮਾਨਾ ਹੋ ਗਿਆ ਸਾਰਾ ਕੁਝ ਪਤਾ ਲੱਗ ਜਾਂਦਾ ਪਹਿਲਾਂ ਕੀ ਕਹਿੰਦੇ ਸੀ ਹੁਣ ਕੀ ਕਹਿੰਦੇ ਨੇ ਪਹਿਲਾਂ ਕੀ ਬਿਆਨ ਦਿੱਤਾ ਸੀ ਹੁਣ ਕੀ ਬਿਆਨ ਦਿੰਦੇ ਆ ਹਾਲਾਕਾ ਵੀ ਨਸ਼ੇ ਤੋਂ ਪ੍ਰਭਾਵ ਸੀ ਜੁਧ ਨਸ਼ੇ ਵਿਰੋਧ ਛੇੜਿਆ ਹੋਇਆ ਬڑے-ਬڑے ਸਮੱਗਲਰਾਂ ਦੇ ਘਰ ਟੈ ਰਹੇ ਨੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾ ਰਿਹਾ ਹੈ ਜਿਹੜੇ ਕੋਈ ਗੋਲੀਆਂ ਗੁਲੀਆਂ ਚਲਾਉਂਦੇ ਫਿਰਦੇ ਆ ਇਹ ਜਿਹੜੇ ਸਮੱਗਲਰ ਉਹਨਾਂ ਨੂੰ ਫੜਿਆ ਵੀ ਜਾ ਰਿਹਾ ਜੇ ਕੋਈ ਮੂਹਰੋ ਗੋਲੀ ਚਲਾਉਂਦਾ ਤਾਂ ਫਿਰ ਉਹਨਾਂ ਤੇ ਗੋਲੀ ਬਰਾਬਰ ਆਉਂਦੀ ਐ ਉਹ ਫਿਰ ਮਾਂ ਦੀਆਂ ਲੋਰੀਆਂ ਨਹੀਂ ਲੈ ਸਕਦੇ ਉਹ ਲੋਕਾਂ ਤੇ ਗੋਲੀ ਚਲਾ ਕੇ ਮਾਂ ਦੀ ਗੋਦ 'ਚ ਲੋਰੀਆਂ ਨਹੀਂ ਮਿਲਦੀਆਂ ਗੋਲੀਆਂ ਮਿਲਦੀਆਂ ਫਿਰ ਕਿਉਂਕਿ ਜਿਹੋ ਜਿਹਾ ਬੀਜੋਂਗੇ ਹਜਾ ਵੱਡੋਂਗੇ ਉਹ ਦੇਖੋ ਤਰਨਤਾਰ ਨਾਲੀ ਤਰਨਤਾਰ ਨਾਲੀ ਇਲੈਕਸ਼ਨ ਚ ਅਕਾਲੀ ਦਲ ਨੇ ਟਿਕਟਿਕੇ ਨੂੰ ਦਿੱਤੀ ਗੈਂਗਸਟਰ ਦੀ ਸੱਸ ਨੂੰ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਨੇ ਤੇ ਉਹ ਜਿਹੜਾ ਥਾਣੇ ਦੇ ਮੂਹਰੇ ਐਸਆਈ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹੋਇਆ ਗੋਲੀਆਂ ਨਾ ਪੁੱਨਤਾ ਸੀ ਉਹ ਕਹਿੰਦੇ ਰਾਜਵਲੇ ਹੋਇਆ ਸੀ ਇਹਨਾਂ ਦੇ ਰਾਜਵਲੇ ਨਾਬੇ ਵਾਲੀ ਜੇਲ੍ਹ ਬ੍ਰੇਕ ਕਿਹੜੇ ਕਿਹਦੇ ਰਾਜਵਲੇ ਹੋਈ ਸੀ ਇਹਨਾਂ ਵੇਲੇ ਸਮਗਲਰ ਕਿਨੇ ਕਿਨੇ ਪੈਦਾ ਕੀਤੇ ਸੀ ਇਹਨਾਂ ਨੇ ਤੇ ਹੁਣ ਹੁਣ ਕਹਿੰਦੇ ਉਹ ਕਹਿੰਜੀ ਪੰਜਾਬ ਚ ਤਾਂ ਪੁਲਿਸ ਦਾ ਰਾਜ ਹੈ ਪੁਲਿਸ ਦਾ ਰਾਜ ਹੋਊਗਾ ਜਦੋਂ ਸਮਗਲਰ ਨੇ ਤਾਂ ਪੁਲਿਸ ਤਾਂ ਜਾਊਗੀ ਉਹਨਾਂ ਦੇ ਪਿੱਛੇ ਉਹ ਹਰ ਸਿਮਰਤ कौर ਕਹਿੰਦੀ ਹੈ ਤਰਨ ਤਰਨ ਕਹਿੰਨੀ ਜਦੋਂ ਸਾਡਾ ਰਾਜ ਹੁੰਦਾ ਸੀ ਨਾ ਅਕਾਲੀ ਦਲ ਦਾ ਉਦੋਂ ਕੋਈ ਚਿੱਟੇ ਦਾ ਨਾਂ ਨਹੀਂ ਜਾਣਦਾ ਸੀ ਮੈਂ ਕਿਹਾ ਬਿਲਕੁਲ ਸਹੀ ਕਹਿੰਨੀ ਬੀਬਾ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਲੋਕ ਉਦੋਂ ਨਹੀਂ ਨਾ ਜਾਣਦਾ ਸੀ ਕੋਈ ਉਹ ਸਿੱਧਾ ਹੀ ਪੁੱਛਦੇ ਸੀ ਮੁੰਡੇ ਇੱਕ ਦੂਜੇ ਨੂੰ ਥੋੜਾ ਜਿਹਾ ਮਜੀਠਿਆ ਹੈਗਾ ਉਹ ਕਹਿੰਦਾ ਮੇਰੇ ਕੋਲ ਤਾਂ 2 ਗ੍ਰਾਮ ਆਪਦੇ ਜੋਗ ਗਈ ਹੈ ਤੂੰ ਹੋਰ ਕਿਤੋਂ ਪ੍ਰਬੰਧ ਕਰ ਲਾ ਚਿੱਟੇ ਦਾ ਨਾਮ ਨਹੀਂ ਜਾਣਦੇ ਸੀ ਯਾਰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਕੀ ਬੋਲ ਰਹੇ ਹੋ ਅੱਗੇ ਜਵਾਬ ਵੀ ਕੀ ਨਹੀਂ ਦੇਣਾ ਇਹ ਵੀ ਸੋਚ ਲਿਆ ਕਰੋ ਫਿਰ ਮੈਂ ਦੇਣਾ ਜਵਾਬ ਅੱਗੇ ਉਹ ਬਾਅਦ ਚ ਘਰੇ ਲੜਦੇ ਰਹਿੰਦੇ ਇੱਕ ਦੂਜੇ ਨਾਲ ਵੀ ਆਹ ਕਾਉਂ ਬੋਲੇ ਉੱਥੇ ਐ ਮੌਕਾ ਐਂ ਬੋਲੀ ਜਾਂਦੇ ਨੇ ਐਵੇਂ ਕੁਛ ਹੀ ਕਹ ਦਿੰਦੇ ਯਾਰ ਵੀ ਲੋਕਾਂ ਨੂੰ ਪਤਾ ਨਹੀਂ ਅਸੀਂ ਕੰਮਲੇ ਬਣਾ ਲਾਂਗੇ ਬੁੱਧੂ ਬਣਾ ਲਾਂਗੇ ਕਿਹਦੇ ਰਾਜਵਲੇ ਨਸ਼ਾ ਸ਼ੁਰੂ ਹੋਇਆ ਸੀ ਕਿਹਨੂੰ ਨਹੀਂ ਸੋ ਇਹਨਾਂ ਨੇ ਸਾਡੀ ਜਵਾਨੀ ਇਹਨਾਂ ਨੇ ਜੜਾ ਜਦਾਤੀ ਪਾਈ ਜਵਾਨੀ ਦੇ ਸਾਡਾ ਬਡਾਪਾ ਇਹਨਾਂ ਨੇ ਰੋਲਿਆ ਸਾਡਾ ਬਚਪਨ ਇਹਨਾਂ ਨੇ ਰੋਲਿਆ ਕਹਿੰਦੇ ਨੌਵੀਂ ਤੱਕ ਕੋਈ ਬੱਚਾ ਫੇਲ ਹੀ ਨਾ ਕਰੋ ਬਾਦਲ ਸਾਹਿਬ ਦੀ ਬਹੁਤ ਦੂਰਦਰਸ਼ੀ ਸੋਚ ਸੀ ਵੱਡੇ ਬਾਦਲ ਸਾਹਿਬ ਦੀ ਸੁਖਬੀਰ ਬਾਦਲ ਕਹਿੰਦਾ ਹੁੰਦਾ ਇਹ ਸੋਚ ਸੀ ਉਹਨਾਂ ਦੀ ਕਹਿੰਦੇ ਨੌਵੀਂ ਤੱਕ ਕੋਈ ਬੱਚਾ ਹੀ ਫੇਲ ਨਾ ਕਰੋ ਬੱਚੇ ਦਾ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਸਬਜੈਕਟ ਚੋਂ ਕਮਜ਼ੋਰ ਆ ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ ਜਿਹੜੇ ਸਬਜੈਕਟ ਚੋਂ ਕਮਜ਼ੋਰ ਆ ਘੰਟਾ ਉਹਨੂੰ ਵੱਧ ਪੜਾ ਲਾਂਗੇ ਨਾ ਬੱਚੇ ਨੂੰ ਵੀ ਪਤਾ ਹੈ ਪਾਸ ਤਾਂ ਹੋਣੀ ਹੋਣਾ ਪੜਨ ਦੀ ਕੀ ਲੋੜ ਹੈ ਨੌਵੀਂ ਤੱਕ ਕੋਈ ਬੱਚਾ ਫੇਲ ਨਾ ਕਰਤਾ ਦਸਵੀਂ ਦੇ ਵਿੱਚ 50% ਉਹ ਫੇਲ ਹੋਗੇ 50% ਫੇਲ ਵਰਗੇ ਪਾਸ ਹੋਗੇ 35% ਨੰਬਰ ਆਗੇ 40 ਆਗੇ ਉਹਦਾ ਕੋਈ ਫਾਇਦਾ ਨਹੀਂ ਉਹਨੂੰ ਕੌਣ ਪੁੱਛਦਾ ਚਲੋ ਜੀ ਕਹਿੰਦੇ ਹੁਣ ਆਟਾ ਦਾਲ ਸਕੀਮ ਚ ਲੈ ਲੋ ਇਹਨਾਂ ਨੂੰ ਬਸ ਇਹ ਤਾਂ ਆਪਣੇ ਕੋਲੇ ਆ ਗਏ ਹੁਣ ਬਸ ਆ ਆ ਸਕੀਮ ਸੀ ਇਹਨਾਂ ਦੀ ਆ ਦੂਰਦਰ시 ਸੋਚ ਅਸੀਂ ਚਾਹੁੰਨੇ ਆ ਆ ਬੈਠੇ ਨੇ ਮਾਵਾ ਬੈਠੀਆਂ ਆ ਲੋਕ ਬੈਠੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਨਾ ਬਤੌਰ ਮੁੱਖ ਮੰਤਰੀ ਕਹਿਣਾ ਚਾਹਨਾ ਮੈਂ ਸਾਰੇ ਪਹਿਲਾਂ ਤੋਂ ਹੀ ਮੈਂ ਤਾਂ ਕੈਸਟਾਂ ਸੀੜੀਆਂ 'ਚ ਵੀ ਇਹੀ ਗੱਲ ਕਹਿੰਦਾ ਸੀ ਕਿ ਤੁਹਾਡੇ ਬੱਚੇ ਤੁਹਾਡੇ ਘਰਾਂ ਦੀ ਗਰੀਬੀ ਚੱਕਣਗੇ ਜੇ ਤੁਹਾਡੇ ਜਵਾਕ ਪੜਨਗੇ ਉਹ ਵੱਡੇ ਵੱਡੇ ਪੈਕੇਜਾਂ ਦੇ ਉੱਤੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਲੱਗਣਗੇ ਤਾਂ ਤੁਹਾਡੇ ਘਰਾਂ ਦੇ ਨਕਸ਼ੇ ਬਦਲਣਗੇ ਲਾਲ ਕਾਰਡ ਹਰਾ ਕਾਰਡ ਪੀਲੇ ਕਾਰਡ ਨਾਲ ਰੋਟੀ ਤਾਂ ਮਿਲ ਜੂ ਪਰ ਤੁਹਾਡੇ ਘਰਾਂ ਦੇ ਨਕਸ਼ੇ ਨਹੀਂ ਬਦਲ ਸਕਦੇ ਜਵਾਕਾਂ ਨੂੰ ਪੜਾਵਾਂਗੇ ਆਪਾਂ ਆਪਣੇ ਜਵਾਕਾਂ ਨੂੰ ਪੜਾਵਾਂਗੇ ਅੱਜ ਅੱਜ ਸਰਕਾਰੀ ਸਕੂਲਾਂ ਦੇ ਜਵਾਕ ਜੇਈ ਮੈਨ ਜੇਈ ਐਡਵਾਂਸ ਆਈਆਈਟੀ ਦੇ ਵੱਡੇ ਵੱਡੇ ਟੈਸਟ ਕਲੀਅਰ ਕਰ ਰਹੇ ਆ ਸਕੂਲਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਬਦਲਣ ਲੱਗੂਗਾ ਹੁਣ ਬਦਲਣ ਲੱਗੂਗਾ ਪੰਜਾਬ ਦਾ ਮਾਹੌਲ ਰੰਗਲੇ ਪੰਜਾਬ ਦੇ ਰੰਗ ਹੁਣ ਉੱਗਣ ਲੱਗ ਗਏ